ਪਿੰਡਾਂ ਦੇ ਵਿੱਚ ਦੌਰਾ ਕੀਤਾ ਕਿਵੇਂ ਦਾ ਮਾਹੌਲ ਪਿੰਡਾਂ ਦੇ ਵਿੱਚ ਅਰੇ ਮੈਂ ਕਿੰਨਾ ਕਮਾਲ ਹੋਈ ਪਈ ਆ ਹਰ ਜਗ੍ਹਾ 100 200 300 ਆਦਮੀ ਇਕੱਠਾ ਹੋ ਰਿਹਾ ਪੁੱਛਦੇ ਆ ਕਿ ਭਾਈ ਭਾਜਪਾ ਨੂੰ ਔਰ ਮੋਦੀ ਸਾਹਿਬ ਨੂੰ ਕੌਣ ਹਰਾ ਸਕਦਾ ਸਾਰੇ ਪਿੰਡ ਇਕੱਠੇ ਹੋ ਕੇ ਕਹਿੰਦੇ ਸਿਰਫ ਔਰ ਸਿਰਫ ਕਾਂਗਰਸ ਹਰਾ ਸਕਦੀ ਆ ਕਾਂਗਰਸ ਨੂੰ ਵੋਟ ਪਾਵਾ ਪੂਰਾ ਮਾਹੌਲ ਬਣਿਆ ਹੋਇਆ ਕਾਂਗਰਸ ਅਕਾਲਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕਹਿੰਦਾ ਕਿ ਕਾਂਗਰਸ ਦਾ ਇਸ ਵਾਰ ਮੁਕੰਮਲ ਖਮਾਇਆ ਕਰਦੇ ਉਹ ਦੇਖੋ ਇੱਕ ਇੱਕ ਪਾਰਟੀ ਦਾ ਲੀਡਰ ਆ ਉਹ ਕਹਿਣ ਇਧਰ ਰਿਜ਼ਲਟ ਚ ਪਤਾ ਲੱਗੂਗਾ 4 ਜੂਨ ਨੂੰ ਜੇ ਉਹਨਾਂ ਨੂੰ ਇੱਕ ਸੀਟ ਵੀ ਮਿਲ ਗਈ ਤਾਂ ਸਾਨੂੰ ਦੱਸ ਦਿਓ ਆ ਪਿੰਡਾਂ ਜਾ ਕੇ ਦੇਖੋ ਤਾਂ ਸਹੀ ਉਹਨਾਂ ਦੇ ਲੋਕਾਂ ਨੂੰ ਤਾਂ ਲੋਕ ਭਜਾਉਣ ਦੇ ਉਹਨਾਂ ਨੇ ਇੱਕ ਨਵੀਂ ਬਿਲਡਿੰਗ ਬਣਾ ਕੇ ਕੋਈ ਸਕੂਲ ਖੋਲਤਾ ਹੋਵੇ ਤੇ ਉਹ ਸਾਨੂੰ ਦਿਖਾ ਦਿਓ ਭਾਈ ਮੁਹੱਲਾ ਕਲੀਨਿਕ ਦਾ ਪ੍ਰਚਾਰ ਕਰ ਰਿਹਾ ਇੱਕ ਨਵੀਂ ਕਲੀਨਿਕ ਬਣਾ ਕੇ ਇਹ ਕਾਂਗਰਸ ਦੇ ਰਾਜਦਿਆ ਸਾਰੀਆਂ ਚੀਜ਼ਾਂ ਬਣੀਆਂ ਹੋਈਆਂ ਨੇ ਉਹਨਾਂ ਦੇ ਪੇਂਟ ਕਰਕੇ ਫੋਟੋਆਂ ਲਾ ਕੇ ਪ੍ਰਚਾਰ ਕਰ ਰਹੇ ਹੋ ਦੱਸੋ ਤਾਂ ਸਹੀ ਕਿ ਆ ਨਵੀਂ ਬਿਲਡਿੰਗ ਬਣੀ ਹੈ ਕਿਹੜਾ ਸਕੂਲ ਆਫ ਐਮਿਨੈਂਸ ਆਪਣਾ ਨਵਾਂ ਬਿਲਡਿੰਗ ਬਣਾਈ ਗਿਆ ਇਹ ਸਾਨੂੰ ਦੱਸ ਦੇ ਇੱਕ ਵੀ ਜਗ੍ਹਾ ਉਹਨਾਂ ਨੇ ਨਵੀਂ ਬਿਲਡਿੰਗ ਬਣਾ ਕੇ ਨਾ ਮੁਹੱਲਾ ਕਲੇਹਿਕ ਨੂੰ ਮਣਾ ਸ਼ੁਰੂ ਕੀਤੀਆਂ ਸਾਰੀਆਂ ਪੁਰਾਣੀਆਂ ਬਿਲਡਿੰਗਾਂ ਚ ਪੇਟਪੂਟ ਕਰਕੇ ਸ਼ੁਰੂ ਕਰੀ ਜਾ ਰਹੇ ਹੁਣ ਇਹਨਾਂ ਦਾ ਕੀ ਕਰ ਸਕਦੇ ਆ 100 ਕਰੋੜ ਦਾ ਬਜਟ ਹੁੰਦਾ ਸੀ 7-800 ਕਰੋੜ ਦਾ ਪਬਲਿਸਿਟੀ ਦਾ ਬਜਟ ਉਹਨਾਂ ਕੋਲ ਪੈਸੇ ਇੰਨੇ ਆ ਕਿ ਉਹਨਾਂ ਨੇ ਪਬਲਿਸਿਟੀ ਜ਼ਿਆਦਾ ਕਰਨੀ ਚੋਨਾ ਦਾ ਵਿਗਲ ਬਚ ਚੁੱਕਿਆ ਤੇ ਅਸੀਂ ਖੜੇ ਆ ਪਿੰਡ ਚੋਰਵਾਲਾ ਜਿੱਥੇ ਕਿ ਸਾਂਸਦ ਡਾਕਟਰ ਅਮਰ ਸਿੰਘ ਵੱਲੋਂ ਵੱਖ-ਵੱਖ ਪਿੰਡਾਂ ਦਾ ਦੌਰਾ ਵੀ ਕੀਤਾ ਗਿਆ ਤੇ ਪਿੰਡਾਂ ਦੇ ਵਿੱਚ ਨੁਕੜ ਮੀਟਿੰਗਾਂ ਕਰਕੇ ਚੋਣ ਪ੍ਰਚਾਰ ਕੀਤਾ ਗੱਲਬਾਤ ਵੀ ਕਰਾਂਗੇ ਸਾਂਸਦ ਡਾਕਟਰ ਅਮਰ ਸਿੰਘ ਨਾਲ ਗੱਲਬਾਤ ਕਰਦੇ ਹਾਂ ਉਹਨਾਂ ਦਾ ਕੀ ਕਹਿੰਦਾ ਡਾਕਟਰ ਸਾਹਿਬ ਇਹਨਾਂ ਦਾ ਠੀਕ ਠਾਕ ਸਿੱਧਾ ਠੀਕ ਨੇ ਜੀ ਬਿਲਕੁਲ ਬਿਲਕੁਲ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਡਾਕਟਰ ਸਾਹਿਬ ਪਿੰਡਾਂ ਦੇ ਵਿੱਚ ਦੌਰਾ ਕੀਤਾ ਕਿਵੇਂ ਦਾ ਮਾਹੌਲ ਪਿੰਡਾਂ ਦੇ ਵਿੱਚ ਅਰੇ ਮੈਂ ਕਹਿੰਦਾ ਕਮਾਲ ਹੋਈ ਪਈ ਆ ਹਰ ਜਗ੍ਹਾ 100 200 300 ਆਦਮੀ ਇਕੱਠਾ ਹੋ ਰਿਹਾ ਔਰ ਅ ਕਿ ਭਾਈ ਬੀਜੇਪੀ ਨੂੰ ਔਰ ਮੋਦੀ ਸਾਹਿਬ ਨੂੰ ਕੌਣ ਹਰਾ ਸਕਦਾ ਸਾਰੇ ਪਿੰਡ ਇਕੱਠੇ ਹੋ ਕੇ ਕਹਿੰਦੇ ਸਿਰਫ ਔਰ ਸਿਰਫ ਕਾਂਗਰਸ ਹਰਾ ਸਕਦੀ ਆ ਕਾਂਗਰਸ ਨੂੰ ਵੋਟ ਪਾਵਾਂ ਪੂਰਾ ਮਾਹੌਲ ਬਣਿਆ ਹੋਇਆ ਕਾਂਗਰਸ ਦਾ ਹਾਂ ਡਾਕਟਰ ਸਾਹਿਬ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਂ ਕਹਿੰਦਾ ਕਿ ਕਾਂਗਰਸ ਦਾ ਇਸ ਵਾਰ ਮੁਕੰਮਲ ਸਫਾਇਆ ਕਰ ਦਿੱਤਾ ਜਾਊਗਾ ਉਹ ਦੇਖੋ ਉਹ ਇੱਕ ਇੱਕ ਪਾਰਟੀ ਦਾ ਲੀਡਰ ਆ ਉਹ ਕਹਿਣ ਇਹਦਾ ਰਿਜ਼ਲਟ ਚ ਪਤਾ ਲੱਗੂਗਾ 4 ਜੂਨ ਨੂੰ ਜੇ ਉਹਨਾਂ ਨੂੰ ਇੱਕ ਸੀਟ ਵੀ ਮਿਲ ਗਈ ਤਾਂ ਸਾਨੂੰ ਦੱਸ ਦਿਓ ਆ ਪਿੰਡਾਂ 'ਚ ਆ ਕੇ ਦੇਖੋ ਤਾਂ ਸਹੀ ਉਹਨਾਂ ਦੇ ਲੋਕਾਂ ਨੂੰ ਤਾਂ ਲੋਕ ਭਜਾਉਣ ਦੇ ਆ ਜਿਹੜੀ ਇੱਕ ਗੱਲ ਕਰੀਏ ਸਕੂਲ ਖੋਲੇ ਉਹਨੇ ਐਮੀ ਸਿੱਖਿਆ ਨੂੰ ਪਰਪੂਰੀਦ ਕੀਤਾ ਕਈ ਨੌਕਰੀ ਦੇਤੀ ਨੌ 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 ਰੋਜ਼ਗਾਰ ਤੇ ਲਾਇਆ ਜੀ ਯਾਰ ਮੈਨੂੰ ਇਹ ਦੱਸੋ ਉਹਨਾਂ ਨੇ ਇੱਕ ਨਵੀਂ ਬਿਲਡਿੰਗ ਬਣਾ ਕੇ ਕੋਈ ਸਕੂਲ ਖੋਲਤਾ ਹੋਵੇ ਤੇ ਉਹ ਸਾਨੂੰ ਦਿਖਾ ਦਿਓ ਭਾਈ ਮੁਹੱਲਾ ਕਲੀਨਿਕ ਦਾ ਪ੍ਰਚਾਰ ਕਰ ਰਿਹਾ ਇੱਕ ਨਵੀਂ ਕਲੀਨਿਕ ਬਣਾ ਕੇ ਇਹ ਕਾਂਗਰਸ ਦੇ ਰਾਜਨੀਆਂ ਸਾਰੀਆਂ ਚੀਜ਼ਾਂ ਬਣੀਆਂ ਹੋਈਆਂ ਨੇ ਉਹਨਾਂ ਤੇ ਪੇਂਟ ਕਰਕੇ ਫੋਟੋਆਂ ਲਾ ਕੇ ਪ੍ਰਚਾਰ ਕਰ ਰਹੇ ਹੋ ਦੱਸੋ ਤਾਂ ਸਹੀ ਕਿ ਆ ਨਵੀਂ ਬਿਲਡਿੰਗ ਬਣੀ ਆ ਕਿਹੜਾ ਸਕੂਲ ਆਫ ਐਮਿਨੈਂਸ ਆਪਣਾ ਨਵਾਂ ਬਿਲਡਿੰਗ ਬਣਾਈ ਗਿਆ ਇਹ ਸਾਨੂੰ ਦੱਸ ਦੇਣ ਇੱਕ ਵੀ ਜਗ੍ਹਾ ਉਹਨਾਂ ਨੇ ਨਵੀਂ ਬਿਲਡਿੰਗ ਬਣਾ ਕੇ ਨਾ ਮੁਹੱਲਾ ਕਲਹਿਕ ਮਣਾ ਸ਼ੁਰੂ ਕੀਤੀ ਆ ਸਾਰੀਆਂ ਪੁਰਾਣੀਆਂ ਬਿਲਡਿੰਗਾਂ ਚ ਪੇਟਪੂਟ ਕਰਕੇ ਸ਼ੁਰੂ ਕਰੀ ਜਾ ਰਹੇ ਹੁਣ ਇਹਨਾਂ ਦਾ ਕੀ ਕਰ ਸਕਦੇ ਆ 100 ਕਰੋੜ ਦਾ ਬਜਟ ਹੁੰਦਾ ਸੀ 7-800 ਕਰੋੜ ਦਾ ਪਬਲਿਸਿਟੀ ਦਾ ਬਜਟ ਉਹਨਾਂ ਕੋਲ ਪੈਸੇ ਇੰਨੇ ਆ ਕਿ ਉਹਨਾਂ ਨੇ ਪਬਲਿਸਿਟੀ ਜ਼ਿਆਦਾ ਕਰਨੀ ਆ ਪੰਜ ਮੰਤਰੀਆਂ ਨੂੰ ਟਿਕਟ ਦਿੱਤੀ ਗਈ ਆ ਕਿਵੇਂ ਦੇਖਦੇ ਉਹਨਾਂ ਨੂੰ ਉਹਦਾ ਮਤਲਬ ਇਹ ਆ ਕਿ ਉਹਨਾਂ ਕੋਲ ਕੋਈ ਵਰਕਰ ਨਹੀਂ ਦੇ ਦੇ ਦੱਸੋ 2019 ਚ ਕਾਂਗਰਸ ਦੀ ਸਰਕਾਰ ਸੀ ਇੱਕ ਵੀ ਮੰਤਰੀ ਨੂੰ ਟਿਕਟ ਦਿੱਤੀ ਗਈ ਕਿਉਂਕਿ ਸਾਡੇ ਕੋਲ ਪਾਰਲੀਮੈਂਟ ਦੇ ਲਈ ਕੱਦਵਾਰ ਨੇਤਾ अवेलेबल ਸੀ ਉਹਨਾਂ ਨੂੰ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ ਇਹਨਾਂ ਕੋਲ ਕੋਈ ਨੇਤਾ ਹੀ ਨਹੀਂ ਆ ਤੇ ਮੰਤਰੀਆਂ ਨੂੰ ਝੋਕਣ ਦੇ ਆ ਜਾਵੇਰ ਕਾਂਗਰਸ ਦਾ ਕੋਈ ਬੰਦਾ ਲੱਭ ਲੁਭ ਕੇ ਉਹਨੂੰ ਟਿਕਟ ਦੇਣ ਦੇ ਆ ਇਹ ਆਪਣਾ ਕੋਈ ਇੱਕ ਇੱਕ ਕੱਦਵਾਰ ਨੇਤਾ ਨੂੰ ਖੜਾ ਤੇ ਕਰਨ ਸਹੀ ਕਾਂਗਰਸ ਦੇ ਵੀ ਕਈ ਲੀਡਰ ਜਿਹੜੇ ਚਲੇ ਗਏ ਅੱਜ ਸਾਫ ਕਾ ਕਿ ਜ਼ਿਲ੍ਹਾ ਪ੍ਰਧਾਨ ਰਹੇ ਨੇ ਸ਼ਿਵਾਸੂਦੋ ਵੀ ਚਲੇ ਗਏ ਅੱਜ ਪਾਲਾ ਫਾਲਣ ਆਵਾ ਦੀ ਪਾਰਟੀ ਦਾ ਕਿਤੇ ਨਾ ਕਿਤੇ ਫਰਕ ਨਹੀਂ ਪਿਆ ਲੰਡੀਆ ਦੇ ਗੱਠ ਜਿਹੜਾ ਯਾਰ ਮੈਨੂੰ ਮੈਂ ਕਿਸੇ ਬੰਦੇ ਬਾਰੇ ਕਦੇ ਨਾਂ ਤੇ ਬੋਲਣਾ ਨਹੀਂ ਚਾਹੁੰਦਾ ਤੁਸੀਂ 2012 2014 2017 2019 2022 ਠੀਕ ਹੈ ਜੀ ਉਹਨਾਂ ਦੀ ਵਾਰਡ ਦਾ ਇਲੈਕਸ਼ਨ ਜੇ ਦੇਖ ਲੋ ਜੇ ਉਹ ਇੱਕ ਵਾਰ ਵੀ ਆਪਣੀ ਵਾਰਡ ਜਿੱਤੇ ਹੋਣ ਤੇ ਬਾਕੀ ਉਹਨਾਂ ਨੂੰ ਸ਼ੁਭ ਕਾਮਨਾਵਾਂ ਜੇ ਉਹਨਾਂ ਨੂੰ ਲੱਗਦਾ ਕਿ ਦੋ ਵਾਰੀ ਅਸੀਂ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਔਰ ਫਿਰ ਵੀ ਜਾਣਾ ਤੇ ਜਾਣ ਕੀ ਕਰ ਸਕਦੇ ਅਸੀਂ ਡਾਇਰੈਕਟਰ ਬਣਾਇਆ ਉਹਨਾਂ ਨੂੰ ਪੀਆਰਟੀਸੀ ਦਾ ਫਿਰ ਵੀ ਤਸੱਲੀ ਨਹੀਂ ਹੈਗੀ ਉਹਨਾਂ ਦੀ ਮਰਜ਼ੀ ਕੁਰਸੀਆਂ ਦੀ ਲਾਏ ਕੁਰਸੀਆਂ ਵਿੱਚ ਕੀਤਾ ਜਾ ਰਿਹਾ ਤੇ ਹੋਰ ਕੀ ਆ ਔਰ ਉਹਨਾਂ ਤੋਂ ਕੀ ਮਿਲਣਾ ਅਸੀਂ ਤਾਂ ਇੰਨਾ ਕੁਝ ਦਿੱਤਾ ਹੁਣ ਲੈ ਲੈਣਾ ਜਾਂਦਾ ਜ਼ਿਲ੍ਹਾ ਪ੍ਰਧਾਨ ਨਹੀਂ ਲੈਣ ਜਾਂ ਸੂਬੇ ਦਾ ਪ੍ਰਧਾਨ ਬਣ ਜਾਣ ਤਾਂ ਤਾਂ ਮਜ਼ਾ ਆ ਜਾਊਗਾ ਨਹੀਂ ਤੇ ਕੀ ਮਤਲਬ ਹੈਗਾ ਆ ਦੇਸ਼ ਦਾ ਅਨਦਾਤਾ ਕਿਸਾਨ ਸੜਕਾ ਤੇ ਬੈਠਾ ਪਿਛਲੇ ਦਿਨ ਇੱਕ ਹੋਰ ਕਿਸਾਨ ਦੀ ਮੌਤ ਹੋ ਪਈ ਆ ਕਿਵੇਂ ਦੇਖਦੇ ਆ ਜੀ ਇਹਨੂੰ ਨਹੀਂ ਅਸੀਂ ਤਾਂ ਕੀ ਦੇਖਣਾ ਮੈਂ ਤਾਂ ਕਿਸਾਨਾਂ ਲਈ ਪਾਰਲੀਮੈਂਟ ਚ ਲੜਦਾ ਦਿਨ ਰਾਤ ਲੜਦਾ ਮੈਂ ਤਾਂ ਜਦੋਂ ਕਾਨੂੰਨ ਲੈ ਕੇ ਆਈ ਉਦੋਂ ਵੀ ਬਹੁਤ ਲੜਿਆ ਅੰਦਰ ਵੀ ਬਾਹਰ ਵੀ ਆ ਹੁਣ ਵੀ ਲੜਿਆ ਮੈਂ ਕਿਹਾ ਤੁਸੀਂ ਕਰਦੇ ਕਿਉਂ ਮੈਂ ਕਹਾਂ ਮੀਰਾਂ ਦੇ ਕਰਜ਼ੇ ਮਾਫ਼ ਕਰਦੇ ਹੋ ਇਹਦਾ ਜ਼ਿੰਮੇਵਾਰ ਦਾ ਕਿਉਂ ਨਹੀਂ ਇਲਾਜ ਕਰਦੇ ਇਹਦਾ ਵਿਚਾਰੇ ਦਾ ਐਮਐਸਪੀ ਦਿਓ ਇਹਦਾ ਕਰਜ਼ਾ ਮਾਫ਼ ਕਰੋ ਇਹਨੂੰ ਕਿਉਂ ਪਰੇਸ਼ਾਨ ਕਰਦੇ ਹੋ ਮੈਂ ਤਾਂ ਉਹਨਾਂ ਦੇ ਗਲ ਪੈਣਾ ਜਾ ਕੇ ਤੇ ਮੇਰੀ ਗੱਲ ਸੁਣ ਕੇ ਫਿਰ ਇੱਧਰ ਉੱਧਰ ਹੋ ਜਾਂਦੇ ਆ ਫਿਰ ਕਹਿੰਦਾ ਜਵਾਬ ਤਾਂ ਦਿੰਦੇ ਨਹੀਂ ਕਿਉਂਕਿ ਕੋਈ ਜਵਾਬਤਾ ਹੈ ਨਹੀਂ ਆ ਉਹਨਾਂ ਕੋਲ ਕਿਉਂਕਿ ਝੂਠ ਬੋਲ ਕੇ ਗੁੰਮਰਾ ਕਰਕੇ ਵੋਟ ਲੈਣ ਦੀ ਆਦਤ ਹੈ ਭਾਜਪੀ ਨੂੰ ਮੋਦੀ ਸਾਹਿਬ ਨੂੰ ਅਸੀਂ ਉਹਨਾਂ ਨੂੰ ਐਕਸਪੋਜ਼ ਕਰਦੇ ਆਂ ਪਾਰਲੀਮੈਂਟਸ ਵੀ ਬੋਲਦੇ ਆਂ ਬਾਹਰ ਵੀ ਬੋਲ ਲਾਸਵਾਲਾ ਮੇਰਾ ਜੀ ਪਿੰਡਾਂ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਤੁਸੀਂ ਮੈਂ ਅਪੀਲ ਇਹ ਕਰਨਾ ਚਾਹੁੰਦਾ ਕਿ ਦੇਖੋ ਬੀਜੇਪੀ ਦੀ ਸਰਕਾਰ ਮੋਦੀ ਸਾਹਿਬ ਦੀ ਸਰਕਾਰ 10 ਸਾਲ ਤੋਂ ਹੈਗੀ ਆ ਉਹਨਾਂ ਨੇ ਅਮੀਰ ਆਦਮੀ ਨੂੰ ਅਮੀਰ ਕੀਤਾ ਇਸ ਮੁਲਕ 'ਚ ਜਿੰਨੇ ਟੈਕਸ ਹੀ ਉਹਨਾਂ ਨੂੰ ਛੱਡੇ ਆ ਸਾਡੇ ਤੇ ਟੈਕਸ ਜ਼ਿਆਦਾ ਲਾਏ ਆ ਚਾਹੇ ਉਹ ਜੀਐਸਟੀ ਹੋਵੇ ਚਾਹੇ ਜਿਹੜਾ ਮਰਜੀ ਟੈਕਸ ਹੋਵੇ ਉਹਨਾਂ ਨੂੰ ਛੱਡੇ ਆ ਠੀਕ ਹੈ ਜੀ ਸਾਰਿਆਂ ਰਹਿ ਤਾਂ ਅਮੀਰ ਲੋਕਾਂ ਨੂੰ ਦਿੱਤੀਆਂ ਗਰੀਬਾਂ ਨੂੰ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਸ਼ੈਡਿਊਲ ਕਾਸਟਾਂ ਨੂੰ ਕਿਸੇ ਨੂੰ ਕੋਈ ਰਾਇਤ ਨਹੀਂ ਦਿੱਤੀ ਆ ਇਸ ਕਰਕੇ ਅਸੀਂ ਇਹ ਕਹਿੰਨੇ ਆ ਕਿ ਸਾਰੇ ਲੋਕ ਮਿਲ ਕੇ ਬੀਜੇਪੀ ਨੂੰ ਹਰਾਉਣ ਦਾ ਮਨ ਬਣਾਓ ਔਰ ਕਾਂਗਰਸ ਨੂੰ ਵੋਟ ਪਾਉਣ ਦਾ ਮਨ ਬਣਾਓ ਔਰ ਹਰ ਪਿੰਡ 'ਚ ਲੋਕ ਕਹਿ ਰਹੇ ਕਿ ਅਸੀਂ ਕਾਂਗਰਸ ਨੂੰ ਵੋਟ ਪਾਵਾਂਗੇ ਗੱਲ ਕਰੀਏ ਜੇਕਰ ਪੰਜਾਬ ਨਾਲ ਕੋਈ ਪੱਕੀ ਬਾਤ ਕੀਤਾ ਜਾਂਦਾ ਕੇਂਦਰ ਵੱਲ ਪੰਜਾਬ ਨੂੰ ਇਹ ਤਾਂ ਉਹਨਾਂ ਦੇ ਮਨ 'ਚ ਹੈਗੀ ਆ ਉਹ ਪੰਜਾਬ ਨੂੰ ਤਾਂ ਦੇਖਣਾ ਨਹੀਂ ਚਾਹੁੰਦੇ ਹੈਗੇ ਤੁਸੀਂ ਦੇਖਿਆ ਨਹੀਂ ਜਦੋਂ ਕਿਸਾਨ ਬੈਠਦੇ ਆ ਪਿਛਲੀ ਵਾਰ ਵੀ ਹੁਣ ਵੀ ਤੇ ਬਹੁਤ ਸਾਰੇ ਬੀਜੇਪੀ ਦੇ ਇਧਰ ਉਧਰ ਲੋਕ ਕਹਿੰਦੇ ਆ ਅੱਤਵਾਦੀ ਨੇ ਇਹ ਤਾਂ ਇਹ ਤਾਂ ਮੁਲਕ ਨੂੰ ਤੋੜਨਗੇ ਫਲਾਣਾ ਉਹ ਤੋਂ ਪਗੜੀ ਵਾਲੇ ਬੰਦੇ ਨੂੰ ਨਹੀਂ ਦੇਖਣਾ ਚਾਹੁੰਦੇ ਅਸੀਂ ਤਾਂ ਪਾਰਲੀਮੈਂਟ ਚ ਗਿਆ ਕਿਉਂ ਜੀ ਮੇਰਾ ਇੱਕ ਭਾਸ਼ਣ ਹੈ ਇਸ ਮੁੱਦੇ ਤੇ ਮੈਂ ਕਿਹਾ ਜੀ ਅਸੀਂ ਸਾਨੂੰ ਬਹੁਤ ਗੁੱਸਾ ਆਉਂਦਾ ਜਦੋਂ ਤੁਸੀਂ ਇਹੋ ਜੀਆਂ ਗੱਲਾਂ ਕਰਦੇ ਹੋ ਮੈਂ ਕਹਿੰਦਾ ਹਿੰਦੁਸਤਾਨ ਚ ਸਭ ਤੋਂ ਵੱਧ ਜ਼ਿਆਦਾ ਕੁਰਬਾਨੀਆਂ ਕਿਸ ਕੌਮ ਨੇ ਦਿੱਤੀਆਂ ਨੇ ਆਜ਼ਾਦੀ ਦੀ ਲੜਾਈ ਸਭ ਤੋਂ ਜ਼ਿਆਦਾ ਕਿਸ ਨੇ ਲੜੀ ਸਭ ਤੋਂ ਜ਼ਿਆਦਾ ਆਜ਼ਾਦੀ ਦੀ ਲੜਾਈ ਸ਼ਹੀਦਾਂ ਦੀ ਸੰਖਿਆ ਪੰਜਾਬ ਦੀ ਆ ਜਦੋਂ ਵੀ ਉਧਰੋਂ ਤਰਾਵੀ ਹਮਲਾ ਕਰਨ ਵਾਲੇ ਆਏ ਆ ਪਾਕਿਸਤਾਨ ਵਾਲੇ ਰਸਤੇ ਤੋਂ ਸਿਰਫ ਸਿੱਖ ਕੌਮ ਖੜੀ ਰਹੀ ਆ ਮੁਗਲ ਰਾਜ ਨਾਲ ਕੌਣ ਲੜੇ ਔਰੰਗਜ਼ੇਬ ਨਾਲ ਕੌਣ ਲੜੇ ਸਾਡੇ ਗੁਰੂ ਲੜੇ ਸਿੱਖ ਕੌਮ ਲੜੀ ਅਰੇ ਤੁਸੀਂ ਕੀ ਗੱਲਾਂ ਕਰਦੇ ਹੋ ਹੁਣ ਤੁਸੀਂ ਸਾਨੂੰ ਤੁਸੀਂ ਹੁਣ ਅਤਵਾਦੀ ਕਹਿੰਦੇ ਹੋ ਇਹ ਤਾਂ ਬਹੁਤ ਹੀ ਮਾੜੀ ਗੱਲ ਆ ਮੈਂ ਪਾਰਲੀਮੈਂਟ ਚ ਖੜੇ ਹੋ ਕੇ ਉਹਨਾਂ ਸਾਰਿਆਂ ਦਾ ਵਿਰੋਧ ਕੀਤਾ ਬੀਜੇਪੀ ਵਾਲਿਆਂ ਦਾ ਔਰ ਕਿਹਾ ਕਿ ਇਹ ਤੁਸੀਂ ਸਭ ਤੋਂ ਮਾੜਾ ਕੰਮ ਕਰ ਰਹੇ ਹੋ ਕਿ ਸਭ ਤੋਂ ਬਹਾਦਰ ਕੌਮ ਨੂੰ ਇਹੋ ਜੀਆਂ ਗੱਲਾਂ ਕਰ ਰਹੇ ਹੋ ਔਰ ਇਨੀ ਦੇਸ਼ ਭਗਤੀ ਮੈਂ ਕਿਹਾ ਫਿਰ ਅਨਯਾਤਾਵਾ ਹਿੰਦੁਸਤਾਨ ਨੂੰ ਬੇਕਿੰਗ ਬਾਉਲ ਕਹਿੰਦੇ ਸੀ ਕਿ ਕੇਸਵ ਸੂਬੇ ਨੇ ਕੱਢਿਆ ਪੰਜਾਬ ਨੇ ਕੱਢਿਆ ਜੀ ਔਰ ਫਿਰ ਤੁਸੀਂ ਉਹਨਾਂ ਨੂੰ ਉਲਟੀਆਂ ਗੱਲਾਂ ਕਰਦੇ ਹੋ ਸੁਣਦੇ ਆ ਫਿਰ ਮੇਰੀਆਂ ਗੱਲਾਂ ਪਾਰਟੀ ਚੁੱਪ ਕਰਕੇ ਸੁਣਦੇ ਨਹੀਂ ਦੇ ਪਾਰਲੀਮੈਂਟ ਚ ਜਦੋਂ ਮੈਂ ਸੁਣਾਉਣਾ ਫਿਰ ਖੜੀਆਂ ਕੋਟੀਆਂ ਠੀਕ ਹੈ ਹਾਂਜੀ ਇਹ ਸਨ ਸਾਂਸਦ ਡਾਕਟਰ ਅਮਰ ਸਿੰਘ ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਦੇਸ਼ ਨੂੰ ਬਚਾਉਣ ਲਈ ਭਾਜਪਾ ਨੂੰ ਪਹੁੰਚਾਉਣ ਦੀ ਲੋੜ ਹੈ ਹਤਖੜ ਸਾਹਿਬ ਤੋਂ ਕੈਮਰਾਮੈਨ ਦਿਨਦਰ ਕੜੀ ਦੇ ਨਾਲ ਰਜਿੰਦਰ ਸਿੰਘ ਬਾਟ ਦੀ ਖਾਸ ਰਿਪੋਰਟ